PGI Chandigarh ਜਾਂਦੇ ਹੋ ਜਾਂ ਤੁਹਾਨੂੰ ਇਲਾਜ ਦੀ ਜ਼ਰੂਰਤ ਹੈ ਤਾਂ ਤੁਹਾਡੇ ਲਈ ਇਹ ਖਬਰ ਬਹੁਤ ਜ਼ਰੂਰੀ ਹੈ, ਕਿਉਂਕਿ ਹੜਤਾਲ ਨੂੰ ਲੈ ਕੇ chandigarh ਪ੍ਰਸ਼ਾਸਨ ਨੇ ਸਖਤ ਕਦਮ ਚੁੱਕਿਆ ਹੈ। PGI ਦੇ ਵਿੱਚ ਕਿਸੇ ਤਰ੍ਹਾਂ ਦੀ ਹੜਤਾਲ ਜਾਂ ਫਿਰ ਪ੍ਰਦਰਸ਼ਨ ਨੂੰ ਲੈ ਕੇ ਇਹ ਸਖਤ ਕਦਮ ਚੁੱਕਿਆ ਗਿਆ ਹੈ। ਜਾਣਕਾਰੀ ਮੁਤਾਬਿਕ ਹਰਿਆਣਾ ਦਾ ਐਸਮਾ ਐਕਟ chandigarh ਪ੍ਰਸ਼ਾਸਨ ਨੇ PGI ਤੇ ਲਾਗੂ ਕਰ ਦਿੱਤਾ ਗਿਆ ਹੈ। ਯਾਨੀ ਕਿ PGI ਦੇ ਕੋਈ ਵੀ ਅਧਿਕਾਰੀ ਜਾਂ ਫਿਰ ਵਰਕਰ ਹੈ ਜਿਹੜਾ ਉਹ ਹੜਤਾਲ ਜਾਂ ਫਿਰ ਪ੍ਰਦਰਸ਼ਨ ਨਹੀਂ ਕਰ ਸਕੇਗਾ। 6 ਮਹੀਨਿਆਂ ਤੱਕ ਸਟ੍ਰਾਈਕ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਹਰਿਆਣਾ ਦਾ ਐਸਮਾ ਐਕਟ ਲਗਾ ਦਿੱਤਾ ਗਿਆ ਹੈ। ਬੀਤੇ ਕੱਲ ਪੰਜਾਬ ਸਰਕਾਰ ਨੇ ਵੀ ਪਾਵਰਕਾਮ ਦੇ ਮੁਲਾਜ਼ਮਾਂ ਅਧਿਕਾਰੀਆਂ ਤੇ ਐਸਮਾ ਐਕਟ ਲਾਗੂ ਕਰ ਦਿੱਤਾ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਜੇਕਰ ਕੋਈ ਹੜਤਾਲ ਜਾਂ ਸਮੂਹਿਕ ਛੁੱਟੀ ਤੇ ਜਾਂਦਾ ਹੈ ਤਾਂ ਉਸ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਪਾਵਰਕਾਮ ਦੇ ਅਧਿਕਾਰੀਆਂ ਮੁਲਾਜ਼ਮਾਂ ਨੇ ਵੀ ਹੜਤਾਲ ਤੇ ਜਾਣ ਦਾ ਐਲਾਨ ਕੀਤਾ ਸੀ। ਪਰ ਦੂਜੇ ਪਾਸੇ ਹੁਣ PGI ਨੂੰ ਲੈ ਕੇ ਵੀ ਅਹਿਮ ਖਬਰ ਹੈ ਕਿ ਐਸਮਾ ਲਾਗੂ ਕਰ ਦਿੱਤਾ ਗਿਆ। ਐਸਮਾ ਉਹ ਐਕਟ ਹੈ ਜਿਸ ਤਹਿਤ ਜੇਕਰ ਕੋਈ ਹੜਤਾਲ ਜਾਂ ਫਿਰ ਸਮੂਹਿਕ ਛੁੱਟੀ ਤੇ ਜਾਂਦਾ ਹੈ, ਪ੍ਰਦਰਸ਼ਨ ਕਰਦਾ, ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਹੁਣ chandigarh ਪ੍ਰਸ਼ਾਸਨ ਨੇ PGI ਦੇ ਉੱਤੇ ਇਹ ਐਸਮਾ, ਯਾਨੀ ਕਿ PGI ਦੇ ਮੁਲਾਜ਼ਮਾਂ ਅਧਿਕਾਰੀਆਂ ਦੇ ਉੱਤੇ ਇਹ ਐਸਮਾ ਲਾਗੂ ਕਰ ਦਿੱਤਾ ਹੈ। ਯੂਟੀ ਪ੍ਰਸ਼ਾਸਨ ਨੇ ਇਹ ਹੁਕਮ ਜਾਰੀ ਕਰ ਦਿੱਤਾ ਹੈ। ਹੁਣ ਕਰਮਚਾਰੀ ਅਗਲੇ 6 ਮਹੀਨੇ ਤੱਕ Haryana Essential Service Maintenance Act 1974 ਤਹਿਤ ਕਿਸੇ ਵੀ ਤਰ੍ਹਾਂ ਦੀ ਸਟ੍ਰਾਈਕ ਨਹੀਂ ਕਰ ਸਕਣਗੇ। ਮੁੱਖ ਸਕੱਤਰ ਰਾਜੀਵ ਵਰਮਾ ਦੇ ਵੱਲੋਂ ਇਸ ਸੰਬੰਧ ਵਿੱਚ ਸੋਮਵਾਰ ਨੂੰ ਹੁਕਮ ਸੀ ਜਿਹੜੇ ਉਹ ਜਾਰੀ ਕੀਤੇ ਗਏ ਨੇ। ਯੂਟੀ ਪ੍ਰਸ਼ਾਸਨ ਨੇ ਹੁਕਮ ਜਾਰੀ ਕੀਤੇ ਨੇ। ਕਿਸੇ ਵੀ ਪ੍ਰਕਾਰ ਦੀ ਹੜਤਾਲ ਜਾਂ ਫਿਰ ਜੇਕਰ ਕੋਈ ਛੁੱਟੀ ਹੜਤਾਲ, ਸਰਵਜਨਿਕ ਛੁੱਟੀ ਹੁੰਦੀ ਹੈ, ਜਿਵੇਂ ਸਮੂਹਿਕ ਛੁੱਟੀ ਹੈ, ਉਹ ਨਹੀਂ ਲਈ ਜਾ ਸਕਦੀ। ਜਨਜੀਵਨ ਦੇ ਲਈ ਹਾਨੀਕਾਰਕ ਹੋ ਸਕਦਾ ਹੈ, ਕਿਉਂਕਿ ਸਿਹਤ ਖੇਤਰ ਨਾਲ ਜੁੜਿਆ ਹੋਇਆ PGI ਹੈ, ਇਸ ਕਰਕੇ ਇਹ ਫੈਸਲਾ ਲਿਆ ਗਿਆ ਹੈ। ਸੋ Haryana Essential Service Maintenance Act 1974 ਦੀ ਧਾਰਾ 3 ਅਤੇ 4A ਦੇ ਤਹਿਤ ਪ੍ਰਸ਼ਾਸਕ ਨੂੰ ਪ੍ਰਾਪਤ ਸ਼ਕਤੀਆਂ ਦਾ ਪ੍ਰਯੋਗ ਕਰਨ ਦੇ ਹੁਕਮ ਜਾਰੀ ਹੋਏ ਨੇ। ਤੋਂ ਇਸ ਤੋਂ ਇਲਾਵਾ ਹੁਣ PGI ਵਿੱਚ ਕਿਸੇ ਵੀ ਕਰਮਚਾਰੀ ਦੇ ਵੱਲੋਂ 6 ਮਹੀਨੇ ਤੱਕ ਹੜਤਾਲ ਕੀਤੀ ਨਹੀਂ ਜਾ ਸਕਦੀ। ਪ੍ਰਤੀਬੰਧ ਹੈ ਜਿਹੜਾ, ਪਾਬੰਦੀ ਉਹ ਲੱਗ ਗਈ ਹੈ। ਦੱਸ ਦਈਏ ਕਿ chandigarh ਵਿੱਚ ਪਹਿਲਾਂ ਪੰਜਾਬ ਐਸਮਾ ਲਾਗੂ ਹੁੰਦਾ ਸੀ, ਪਰ ਹੁਣ ਬਿਜਲੀ ਵਿਭਾਗ ਨੇ ਨਿੱਜੀਕਰਨ ਨੂੰ ਲੈ ਕੇ ਚੱਲ ਰਹੇ ਵਿਰੋਧ ਪ੍ਰਦਰਸ਼ਨ ਨੂੰ ਦਬਾਉਣ ਦੇ ਲਈ ਪ੍ਰਸ਼ਾਸਨ ਨੇ chandigarh ਵਿੱਚ ਪੰਜਾਬ ਐਸਮਾ ਨੂੰ ਖਤਮ ਕਰਕੇ ਹਰਿਆਣਾ ਐਸਮਾ ਲਾਗੂ ਕਰ ਦਿੱਤਾ। ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਅਨੁਸਾਰ ਇਸ ਦੇ ਨਿਯਮ ਕਾਫੀ ਸਖਤ ਨੇ। ਪਹਿਲਾਂ ਹੜਤਾਲ ਕਰਨ ਵਾਲੇ ਕਰਮਚਾਰੀਆਂ ਤੇ ਹੀ ਕਾਰਵਾਈ ਹੋ ਸਕਦੀ ਸੀ, ਪਰ ਹੁਣ ਹਰਿਆਣਾ ਐਸਮਾ ਦੇ ਤਹਿਤ ਹੜਤਾਲ ਦੀ ਯੋਜਨਾ ਬਣਾ ਰਹੇ, ਯਾਨੀ ਕਿ ਪਲਾਨ ਬਣਾ ਰਹੇ ਅਧਿਕਾਰੀਆਂ ਜਾਂ ਮੁਲਾਜ਼ਮਾਂ, ਉਹਨਾਂ ਖਿਲਾਫ ਜਾਂ ਉਸ ਦੇ ਲਈ ਪੈਸੇ ਖਰਚ ਕਰਨ ਵਾਲਿਆਂ ਤੇ ਵੀ ਕਾਰਵਾਈ ਹੋ ਸਕੇਗੀ। ਉਸ ਤੋਂ ਇਲਾਵਾ ਵੀ ਹੋਰ ਸਖਤ ਕਾਰਵਾਈਆਂ ਦੇ ਨਿਯਮ ਨੇ ਉਹ ਜਿਹੜੇ ਇਸ ਵਿੱਚ ਤੈਅ ਕੀਤੇ ਗਏ ਨੇ। ਸੋ ਹਰਿਆਣਾ ਐਸਮਾ ਲਾਗੂ ਕੀਤਾ ਗਿਆ। ਪਹਿਲਾਂ ਪੰਜਾਬ ਦਾ ਐਸਮਾ ਐਕਟ ਲਾਗੂ ਹੁੰਦਾ ਸੀ, ਪਰ ਹੁਣ ਹਰਿਆਣਾ ਐਸਮਾ ਐਕਟ ਲਾਗੂ ਕੀਤਾ ਗਿਆ PGI ਦੇ ਵਿੱਚ ਯੂਟੀ ਪ੍ਰਸ਼ਾਸਨ ਨੇ।